ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਨਵੇਂ ਨਵ ਨਿਯੁਕਤ ਜਿਹੜੀਆਂ ਭੈਣਾਂ ਨੇ ਔਰ ਤੁਹਾਡੇ ਪਰਿਵਾਰਾਂ ਨੂੰ ਖੁਸ਼ੀਆਂ ਪਰਿਵਾਰਾਂ ਚ ਆਉਣ, ਚੁੱਲ੍ਹੇ ਬਲਦੇ ਰਹਿਣ, ਤੁਸੀਂ ਖੁਸ਼ੀਆਂ ਦੀਆਂ ਦੀਵਾਲੀਆਂ, ਖੁਸ਼ੀਆਂ ਦੀਆਂ ਹੋਲੀਆਂ Punjab ਨੂੰ ਪ੍ਰਮਾਤਮਾ ਦਿਖਾਵੇ ਤੇ ਆਪਾਂ ਇਸ Punjab ਨੂੰ ਰੰਗਲਾ Punjab ਬਣਾਈਏ।
Punjab ਸਰਕਾਰ ਨੌਜਵਾਨਾਂ ਦੇ ਵਿਦੇਸ਼ ਜਾਣ ਦੇ ਰੁਝਾਨ ਨੂੰ ਘਟਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਮਿਸ਼ਨ ਰੋਜ਼ਗਾਰ ਦੇ ਤਹਿਤ ਸੂਬੇ ਦੇ ਹੁਨਰਮੰਦ ਨੌਜਵਾਨ ਮੁੰਡੇ ਕੁੜੀਆਂ ਨੂੰ ਵੱਡੇ ਪੱਧਰ ਤੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ ਤੇ ਇਹ ਸਭ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰਦਰਸ਼ੀ ਸੋਚ ਅਤੇ ਅਗਵਾਈ ਦਾ ਨਤੀਜਾ ਹੈ। ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਜ਼ਿੰਦਗੀ 'ਚ ਵੀ ਨਵੀਂ ਰੋਸ਼ਨੀ ਆਈ ਹੈ।
ਮੇਰਾ ਨਾਮ ਕੁਲਦੀਪ ਗਿਰ ਹੈ ਜੀ ਅਤੇ ਮੈਂ ਬਿਲੋਂਗ ਤਾਂ ਪਟਿਆਲਾ ਜ਼ਿਲ੍ਹਾ ਕਰਦਾ ਅਤੇ ਮੈਨੂੰ ਐਸ ਐਸ ਨਗਰ ਮਿਲਿਆ ਹੋਇਆ। ਬਹੁਤ ਵਧੀਆ ਜੀ, ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਲਈ, ਕਿਉਂਕਿ ਸਾਡੀ ਡੇਢ ਸਾਲ ਪਹਿਲਾਂ ਸਾਡੀ ਜੁਆਇਨਿੰਗ ਹੋਈ ਸੀ ਅਤੇ ਉਹਦੀ ਟ੍ਰੇਨਿੰਗ ਪੀਰੀਅਡ ਚੱਲ ਰਿਹਾ ਸੀ। ਟ੍ਰੇਨਿੰਗ ਹੋਣ ਤੋਂ ਬਾਅਦ ਸਾਡੀ ਅੱਜ ਸਾਨੂੰ ਫਾਈਨਲੀ ਜਿਹੜੇ ਜੁਆਇਨਿੰਗ ਲੈਟਰ ਮਿਲੀ। ਸਰਕਾਰ ਦੀ ਬਹੁਤ ਵਧੀਆ ਪੋਲਿਸੀ ਹੈ ਜੀ।
Punjab ਦੇ ਮੌਸਮ ਦੇ ਵਿੱਚ ਫਿਰ ਤੋਂ ਵੱਡਾ ਬਦਲਾਅ ਦੇਖਣ ਨੂੰ ਮਿਲੇਗਾ, ਕਿਉਂਕਿ ਆਈਐਮਡੀ ਦੇ ਵੱਲੋਂ Alert ਜਾਰੀ ਕੀਤਾ ਗਿਆ ਭਾਰੀ ਮੀਂਹ ਦਾ। ਇਹ ਭਾਰੀ ਮੀਂਹ ਦੀ ਚੇਤਾਵਨੀ ਜਿਹੜੀ ਆ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਹੈ ਕਿ Punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਇਸੇ ਤਰ੍ਹਾਂ ਬਾਰਿਸ਼ ਜਿਹੜੀ ਆ ਇਹ ਪੈਣ ਦੇ ਨਾਲ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ। ਤੇ ਅੱਜ ਵੀ ਦੱਸ ਦਿੰਦੇ ਆ ਕਿ ਅੱਜ ਵੀ ਕਈ ਥਾਵਾਂ ਤੇ ਸਵੇਰ ਤੋਂ ਹੀ ਬੱਦਲ ਜਿਹੜੇ ਛਾਏ ਹੋਏ ਨੇ, ਤੋਂ ਮੌਸਮ ਵਿਭਾਗ ਦੇ ਵੱਲੋਂ ਮੀਂਹ ਦਾ Alert ਵੀ ਜਾਰੀ ਕੀਤਾ ਗਿਆ ਹੈ। ਤੇ ਜਲੰਧਰ ਦੇ ਵਿੱਚ ਕੱਲ ਵੀ ਸਵੇਰ ਤੋਂ ਬੱਦਲ ਜਿਹੜੇ ਛਾਏ ਹੋਏ ਸੀ ਤੇ ਅੱਜ ਵੀ ਜਿਹੜਾ ਕਈ ਥਾਵਾਂ ਤੇ ਬੱਦਲ ਛਾਏ ਹੋਏ ਨੇ ਤੇ ਜਲੰਧਰ ਦੇ ਵਿੱਚ ਵੀ ਥੋੜੀ ਦੇਰ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈ, ਕਿਉਂਕਿ ਕਾਲੇ ਘਣੇ ਬੱਦਲ ਜਿਹੜੇ ਉਹ ਛਾਏ ਹੋਏ ਆ ਤੇ ਮੌਸਮ ਵਿਭਾਗ ਦੇ ਵੱਲੋਂ ਇਸ ਦਾ Alert ਜਿਹੜਾ ਉਹ ਜਾਰੀ ਕੀਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਲਗਾਤਾਰ ਇਸੇ ਤਰ੍ਹਾਂ ਹੀ ਮੀਂਹ ਪੈ ਸਕਦਾ ਹੈ। ਤੇ ਦੱਸ ਦਿੰਦੇ ਕਿ ਮੋਹਾਲੀ, ਰੂਪਨਗਰ, ਪਠਾਨਕੋਟ ਇਹਨਾਂ ਦੇ ਵਿੱਚ ਯੈਲੋ Alert ਜਾਰੀ ਕੀਤਾ ਗਿਆ ਹੈ ਤੇ ਜਲੰਧਰ, ਅੰਮ੍ਰਿਤਸਰ, ਲੁਧਿਆਣਾ ਅਤੇ ਹੋਰ ਨਾਲ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਭਾਰੀ ਮੀਂਹ ਦਾ Alert ਵੀ ਜਾਰੀ ਹੈ। ਤੇ ਕੱਲ ਕਈ ਥਾਵਾਂ ਤੇ ਸਵੇਰ ਤੋਂ ਹੀ ਠੰਡੀਆਂ ਹਵਾਵਾਂ ਚੱਲ ਰਹੀਆਂ ਸੀ, ਹਨੇਰੀ ਵੀ ਚੱਲੀ ਹੈ ਤੇ ਅੱਜ ਫਿਰ ਤੋਂ ਇਸੇ ਤਰ੍ਹਾਂ ਹੀ ਮੌਸਮ ਜਿਹੜਾ ਖੁਸ਼ਕ ਬਣਿਆ ਹੋਇਆ, ਮੌਸਮ ਸੁਹਾਵਣਾ ਬਣਿਆ ਹੋਇਆ ਤੇ ਜੇਕਰ ਥੋੜੀ ਦੇਰ ਦੇ ਵਿੱਚ ਮੀਂਹ ਪੈਂਦਾ ਤਾਂ ਲੋਕਾਂ ਨੂੰ ਜਿਹੜੀ ਆ ਗਰਮੀ ਸੀ, ਅੱਤ ਦੀ ਗਰਮੀ ਸੀ, ਉਸ ਤੋਂ ਰਾਹਤ ਮਿਲਣ ਵਾਲੀ ਹੈ। ਤੇ ਫਿਲਹਾਲ ਹੁਣ ਜਿਹੜੀ ਦੱਸਦੇ ਨੇ ਕਿ ਹੁਮਸ ਭਰੀ ਗਰਮੀ ਸੀ, ਉਸ ਤੋਂ ਤੇ ਲੋਕਾਂ ਨੂੰ ਰਾਹਤ ਜਿਹੜੀ ਆ ਉਹ ਮਿਲ ਚੁੱਕੀ ਆ। ਪਿਛਲੇ ਦਿਨੀ ਲਗਾਤਾਰ ਬਾਰਿਸ਼ ਹੁੰਦੀ ਆ ਤੇ ਜੇਕਰ ਇੱਕ ਦਿਨ ਵੀ ਬਾਰਿਸ਼, ਸਾਰਾ ਦਿਨ ਮੀਂਹ ਪੈਂਦਾ ਹੈ ਤੇ ਦੂਜੇ ਦਿਨੇ ਕੜਾਕੇ ਦੀ ਧੁੱਪ ਦੇ ਨਾਲ ਹੁਮਸ ਭਰੀ ਗਰਮੀ ਲੋਕਾਂ ਨੂੰ ਕਾਫੀ ਮਹਿਸੂਸ ਹੁੰਦੀ ਆ, ਜਿਸ ਦੇ ਨਾਲ ਕਿ ਹੁਣ ਇਸ ਤੋਂ ਰਾਹਤ ਜਿਹੜੀ ਆ ਮਿਲ ਗਈ ਆ, ਕਿਉਂਕਿ ਲਗਾਤਾਰ ਮੀਂਹ ਜਿਹੜਾ ਉਹ ਪੈ ਰਿਹਾ ਸੀ ਪਿਛਲੇ ਦਿਨੀ ਵੀ ਤੇ ਮੌਸਮ ਵਿਭਾਗ ਦੇ ਵੱਲੋਂ Alert ਵੀ ਕਰ ਦਿੱਤਾ ਗਿਆ, ਚੇਤਾਵਨੀ ਵੀ ਦਿੱਤੀ ਗਈ ਹੈ। Punjab ਦੀਆਂ ਕਈ ਥਾਵਾਂ ਤੇ ਭਾਰੀ ਮੀਂਹ ਜਿਹੜਾ ਉਹ ਪੈ ਸਕਦਾ ਤੇ ਵੱਡੀਆਂ ਮੁਸ਼ਕਲਾਂ ਦਾ ਵੀ ਇਸ ਦੇ ਨਾਲ ਲੋਕਾਂ ਨੂੰ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਬਾਰਿਸ਼ ਜਦੋਂ ਹੁੰਦੀ ਹੈ, ਜਦੋਂ ਲਗਾਤਾਰ ਮੀਂਹ ਪੈਂਦਾ ਹੈ ਤੇ ਸੜਕਾਂ ਤੇ ਪਾਣੀ ਖੜਾ ਹੋ ਜਾਂਦਾ ਤੇ ਇਸ ਦੇ ਨਾਲ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਪਰੇਸ਼ਾਨੀ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਤੇ ਜਿਹੜੇ ਵਿਦਿਆਰਥੀ ਆ ਉਹਨਾਂ ਨੂੰ ਸਕੂਲ ਜਾਣ ਦੇ ਵਿੱਚ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇਸੇ ਤਰ੍ਹਾਂ ਹੀ ਹੁਣ ਮੌਸਮ ਵਿਭਾਗ ਦੇ ਵੱਲੋਂ ਇਸ ਦਾ Alert ਵੀ ਜਾਰੀ ਕਰ ਦਿੱਤਾ ਗਿਆ ਕਿ ਭਾਰੀ ਮੀਂਹ ਜਿਹੜਾ Punjab ਦੀਆਂ ਕਈ ਥਾਵਾਂ ਤੇ ਪਵੇਗਾ। Punjab ਦੇ ਮੌਸਮ ਦੇ ਵਿੱਚ ਫਿਰ ਤੋਂ ਵੱਡਾ ਬਦਲਾਅ ਦੇਖਣ ਨੂੰ ਮਿਲੇਗਾ, ਕਿਉਂਕਿ I am D ਦੇ ਵੱਲੋਂ Alert ਜਾਰੀ ਕੀਤਾ ਗਿਆ। ਭਾਰੀ ਮੀਂਹ ਦਾ ਇਹ ਭਾਰੀ ਮੀਂਹ ਦੀ ਚੇਤਾਵਨੀ ਜਿਹੜੀ ਆ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਹੈ ਕਿ Punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਇਸੇ ਤਰ੍ਹਾਂ ਬਾਰਿਸ਼ ਜਿਹੜੀ ਆ ਇਹ ਪੈਣ ਦੇ ਨਾਲ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ। ਤੇ ਅੱਜ ਵੀ ਦੱਸ ਦਿੰਦੇ ਆ ਕਿ ਅੱਜ ਵੀ ਕਈ ਥਾਵਾਂ ਤੇ ਸਵੇਰ ਤੋਂ ਹੀ ਬੱਦਲ ਜਿਹੜੇ ਛਾਏ ਹੋਏ ਨੇ ਤੇ ਉਹ ਮੌਸਮ ਵਿਭਾਗ ਦੇ ਵੱਲੋਂ ਮੀਂਹ ਦਾ Alert ਵੀ ਜਾਰੀ ਕੀਤਾ ਗਿਆ ਹੈ। ਤੇ ਜਲੰਧਰ ਦੇ ਵਿੱਚ ਕੱਲ ਵੀ ਸਵੇਰ ਤੋਂ ਬੱਦਲ ਜਿਹੜੇ ਛਾਏ ਹੋਏ ਸੀ ਤੇ ਅੱਜ ਵੀ ਜਿਹੜਾ ਕਈ ਥਾਵਾਂ ਤੇ ਬੱਦਲ ਛਾਏ ਹੋਏ ਨੇ ਤੇ ਜਲੰਧਰ ਦੇ ਵਿੱਚ ਵੀ ਥੋੜੀ ਦੇਰ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈ, ਕਿਉਂਕਿ ਕਾਲੇ ਘਣੇ ਬੱਦਲ ਜਿਹੜੇ ਉਹ ਛਾਏ ਹੋਏ ਆ ਤੇ ਮੌਸਮ ਵਿਭਾਗ ਦੇ ਵੱਲੋਂ ਇਸ ਦਾ Alert ਜਿਹੜਾ ਉਹ ਜਾਰੀ ਕੀਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਲਗਾਤਾਰ ਇਸੇ ਤਰ੍ਹਾਂ ਹੀ ਮੀਂਹ ਪੈ ਸਕਦਾ ਹੈ। ਤੇ ਦੱਸ ਦਿੰਦੇ ਕਿ ਮੋਹਾਲੀ, ਰੂਪਨਗਰ, ਪਠਾਨਕੋਟ ਇਹਨਾਂ ਦੇ ਵਿੱਚ ਯੈਲੋ Alert ਜਾਰੀ ਕੀਤਾ ਗਿਆ ਹੈ ਤੇ ਜਲੰਧਰ, ਅੰਮ੍ਰਿਤਸਰ, ਲੁਧਿਆਣਾ ਅਤੇ ਹੋਰ ਨਾਲ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਭਾਰੀ ਮੀਂਹ ਦਾ Alert ਵੀ ਜਾਰੀ ਹੈ। ਤੇ ਕੱਲ ਕਈ ਥਾਵਾਂ ਤੇ ਸਵੇਰ ਤੋਂ ਹੀ ਠੰਡੀਆਂ ਹਵਾਵਾਂ ਚੱਲ ਰਹੀਆਂ ਸੀ, ਹਨੇਰੀ ਵੀ ਚੱਲੀ ਹੈ ਤੇ ਅੱਜ ਫਿਰ ਤੋਂ ਇਸੇ ਤਰ੍ਹਾਂ ਹੀ ਮੌਸਮ ਜਿਹੜਾ ਖੁਸ਼ਕ ਬਣਿਆ ਹੋਇਆ, ਮੌਸਮ ਸੁਹਾਵਣਾ ਬਣਿਆ ਹੋਇਆ ਤੇ ਜੇਕਰ ਥੋੜੀ ਦੇਰ ਦੇ ਵਿੱਚ ਮੀਂਹ ਪੈਂਦਾ ਤਾਂ ਲੋਕਾਂ ਨੂੰ ਜਿਹੜੀ ਆ ਗਰਮੀ ਸੀ, ਅੱਤ ਦੀ ਗਰਮੀ ਸੀ, ਉਸ ਤੋਂ ਰਾਹਤ ਮਿਲਣ ਵਾਲੀ ਹੈ। ਤੇ ਫਿਲਹਾਲ ਹੁਣ ਜਿਹੜੀ ਦੱਸਦੇ ਨੇ ਕਿ ਹੁਮਸ ਭਰੀ ਗਰਮੀ ਸੀ, ਉਸ ਤੋਂ ਤੇ ਲੋਕਾਂ ਨੂੰ ਰਾਹਤ ਜਿਹੜੀ ਆ ਉਹ ਮਿਲ ਚੁੱਕੀ ਆ। ਪਿਛਲੇ ਦਿਨੀ ਲਗਾਤਾਰ ਬਾਰਿਸ਼ ਹੁੰਦੀ ਆ ਤੇ ਜੇਕਰ ਇੱਕ ਦਿਨ ਵੀ ਬਾਰਿਸ਼, ਸਾਰਾ ਦਿਨ ਮੀਂਹ ਪੈਂਦਾ ਹੈ ਤੇ ਦੂਜੇ ਦਿਨੇ ਕੜਾਕੇ ਦੀ ਧੁੱਪ ਦੇ ਨਾਲ ਹੁਮਸ ਭਰੀ ਗਰਮੀ ਲੋਕਾਂ ਨੂੰ ਕਾਫੀ ਮਹਿਸੂਸ ਹੁੰਦੀ ਆ, ਜਿਸ ਦੇ ਨਾਲ ਕਿ ਹੁਣ ਇਸ ਤੋਂ ਰਾਹਤ ਜਿਹੜੀ ਆ ਮਿਲ ਗਈ ਆ, ਕਿਉਂਕਿ ਲਗਾਤਾਰ ਮੀਂਹ ਜਿਹੜਾ ਉਹ ਪੈ ਰਿਹਾ ਸੀ ਪਿਛਲੇ ਦਿਨੀ ਵੀ ਤੇ ਮੌਸਮ ਵਿਭਾਗ ਦੇ ਵੱਲੋਂ Alert ਵੀ ਕਰ ਦਿੱਤਾ ਗਿਆ, ਚੇਤਾਵਨੀ ਵੀ ਦਿੱਤੀ ਗਈ ਹੈ। Punjab ਦੀਆਂ ਕਈ ਥਾਵਾਂ ਤੇ ਭਾਰੀ ਮੀਂਹ ਜਿਹੜਾ ਉਹ ਪੈ ਸਕਦਾ ਤੇ ਵੱਡੀਆਂ ਮੁਸ਼ਕਲਾਂ ਦਾ ਵੀ ਇਸ ਦੇ ਨਾਲ ਲੋਕਾਂ ਨੂੰ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਬਾਰਿਸ਼ ਜਦੋਂ ਹੁੰਦੀ ਹੈ, ਜਦੋਂ ਲਗਾਤਾਰ ਮੀਂਹ ਪੈਂਦਾ ਹੈ ਤੇ ਸੜਕਾਂ ਤੇ ਪਾਣੀ ਖੜਾ ਹੋ ਜਾਂਦਾ ਤੇ ਇਸ ਦੇ ਨਾਲ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਪਰੇਸ਼ਾਨੀ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਤੇ ਜਿਹੜੇ ਵਿਦਿਆਰਥੀ ਆ ਉਹਨਾਂ ਨੂੰ ਸਕੂਲ ਜਾਣ ਦੇ ਵਿੱਚ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇਸੇ ਤਰ੍ਹਾਂ ਹੀ ਹੁਣ ਮੌਸਮ ਵਿਭਾਗ ਦੇ ਵੱਲੋਂ ਇਸ ਦਾ Alert ਵੀ ਜਾਰੀ ਕਰ ਦਿੱਤਾ ਗਿਆ ਕਿ ਭਾਰੀ ਮੀਂਹ ਜਿਹੜਾ Punjab ਦੀਆਂ ਕਈ ਥਾਵਾਂ ਤੇ ਪਵੇਗਾ। Punjab ਦੇ ਮੌਸਮ ਦੇ ਵਿੱਚ ਫਿਰ ਤੋਂ ਵੱਡਾ ਬਦਲਾਅ ਦੇਖਣ ਨੂੰ ਮਿਲੇਗਾ, ਕਿਉਂਕਿ I am D ਦੇ ਵੱਲੋਂ Alert ਜਾਰੀ ਕੀਤਾ ਗਿਆ। ਭਾਰੀ ਮੀਂਹ ਦਾ ਇਹ ਭਾਰੀ ਮੀਂਹ ਦੀ ਚੇਤਾਵਨੀ ਜਿਹੜੀ ਆ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਹੈ ਕਿ Punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਇਸੇ ਤਰ੍ਹਾਂ ਬਾਰਿਸ਼ ਜਿਹੜੀ ਆ ਇਹ ਪੈਣ ਦੇ ਨਾਲ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ। ਤੇ ਅੱਜ ਵੀ ਦੱਸ ਦਿੰਦੇ ਆ ਕਿ ਅੱਜ ਵੀ ਕਈ ਥਾਵਾਂ ਤੇ ਸਵੇਰ ਤੋਂ ਹੀ ਬੱਦਲ ਜਿਹੜੇ ਛਾਏ ਹੋਏ ਨੇ ਤੇ ਉਹ ਮੌਸਮ ਵਿਭਾਗ ਦੇ ਵੱਲੋਂ ਮੀਂਹ ਦਾ Alert ਵੀ ਜਾਰੀ ਕੀਤਾ ਗਿਆ ਹੈ। ਤੇ ਜਲੰਧਰ ਦੇ ਵਿੱਚ ਕੱਲ ਵੀ ਸਵੇਰ ਤੋਂ ਬੱਦਲ ਜਿਹੜੇ ਛਾਏ ਹੋਏ ਸੀ ਤੇ ਅੱਜ ਵੀ ਜਿਹੜਾ ਕਈ ਥਾਵਾਂ ਤੇ ਬੱਦਲ ਛਾਏ ਹੋਏ ਨੇ ਤੇ ਜਲੰਧਰ ਦੇ ਵਿੱਚ ਵੀ ਥੋੜੀ ਦੇਰ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈ, ਕਿਉਂਕਿ ਕਾਲੇ ਘਣੇ ਬੱਦਲ ਜਿਹੜੇ ਉਹ ਛਾਏ ਹੋਏ ਆ ਤੇ ਮੌਸਮ ਵਿਭਾਗ ਦੇ ਵੱਲੋਂ ਇਸ ਦਾ Alert ਜਿਹੜਾ ਉਹ ਜਾਰੀ ਕੀਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਲਗਾਤਾਰ ਇਸੇ ਤਰ੍ਹਾਂ ਹੀ ਮੀਂਹ ਪੈ ਸਕਦਾ ਹੈ। ਤੇ ਦੱਸ ਦਿੰਦੇ ਕਿ ਮੋਹਾਲੀ, ਰੂਪਨਗਰ, ਪਠਾਨਕੋਟ ਇਹਨਾਂ ਦੇ ਵਿੱਚ ਯੈਲੋ Alert ਜਾਰੀ ਕੀਤਾ ਗਿਆ ਹੈ ਤੇ ਜਲੰਧਰ, ਅੰਮ੍ਰਿਤਸਰ, ਲੁਧਿਆਣਾ ਅਤੇ ਹੋਰ ਨਾਲ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਭਾਰੀ ਮੀਂਹ ਦਾ Alert ਵੀ ਜਾਰੀ ਹੈ। ਤੇ ਕੱਲ ਕਈ ਥਾਵਾਂ ਤੇ ਸਵੇਰ ਤੋਂ ਹੀ ਠੰਡੀਆਂ ਹਵਾਵਾਂ ਚੱਲ ਰਹੀਆਂ ਸੀ, ਹਨੇਰੀ ਵੀ ਚੱਲੀ ਹੈ ਤੇ ਅੱਜ ਫਿਰ ਤੋਂ ਇਸੇ ਤਰ੍ਹਾਂ ਹੀ ਮੌਸਮ ਜਿਹੜਾ ਖੁਸ਼ਕ ਬਣਿਆ ਹੋਇਆ, ਮੌਸਮ ਸੁਹਾਵਣਾ ਬਣਿਆ ਹੋਇਆ ਤੇ ਜੇਕਰ ਥੋੜੀ ਦੇਰ ਦੇ ਵਿੱਚ ਮੀਂਹ ਪੈਂਦਾ ਤਾਂ ਲੋਕਾਂ ਨੂੰ ਜਿਹੜੀ ਆ ਗਰਮੀ ਸੀ, ਅੱਤ ਦੀ ਗਰਮੀ ਸੀ, ਉਸ ਤੋਂ ਰਾਹਤ ਮਿਲਣ ਵਾਲੀ ਹੈ। ਤੇ ਫਿਲਹਾਲ ਹੁਣ ਜਿਹੜੀ ਦੱਸਦੇ ਨੇ ਕਿ ਹੁਮਸ ਭਰੀ ਗਰਮੀ ਸੀ ਉਸ ਤੋਂ ਤੇ ਲੋਕਾਂ ਨੂੰ ਰਾਹਤ ਜਿਹੜੀ ਆ ਉਹ ਮਿਲ ਚੁੱਕੀ ਆ। ਪਿਛਲੇ ਦਿਨੀ ਲਗਾਤਾਰ ਬਾਰਿਸ਼ ਹੁੰਦੀ ਆ ਤੇ ਜੇਕਰ ਇੱਕ ਦਿਨ ਵੀ ਬਾਰਿਸ਼, ਸਾਰਾ ਦਿਨ ਮੀਂਹ ਪੈਂਦਾ ਹੈ ਤੇ ਦੂਜੇ ਦਿਨ ਕੜਾਕੇ ਦੀ ਧੁੱਪ ਦੇ ਨਾਲ ਹੁਮਸ ਭਰੀ ਗਰਮੀ ਲੋਕਾਂ ਨੂੰ ਕਾਫੀ ਮਹਿਸੂਸ ਹੁੰਦੀ ਆ, ਜਿਸ ਦੇ ਨਾਲ ਕਿ ਹੁਣ ਇਸ ਤੋਂ ਰਾਹਤ ਜਿਹੜੀ ਆ ਮਿਲ ਗਈ ਆ, ਕਿਉਂਕਿ ਲਗਾਤਾਰ ਮੀਂਹ ਜਿਹੜਾ ਉਹ ਪੈ ਰਿਹਾ ਸੀ ਪਿਛਲੇ ਦਿਨੀ ਵੀ ਤੇ ਮੌਸਮ ਵਿਭਾਗ ਦੇ ਵੱਲੋਂ Alert ਵੀ ਕਰ ਦਿੱਤਾ ਗਿਆ, ਚੇਤਾਵਨੀ ਵੀ ਦਿੱਤੀ ਗਈ ਹੈ Punjab ਦੀਆਂ ਕਈ ਥਾਵਾਂ ਤੇ ਭਾਰੀ ਮੀਂਹ ਜਿਹੜਾ ਉਹ ਪੈ ਸਕਦਾ ਤੇ ਵੱਡੀਆਂ ਮੁਸ਼ਕਲਾਂ ਦਾ ਵੀ ਇਸ ਦੇ ਨਾਲ ਲੋਕਾਂ ਨੂੰ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਬਾਰਿਸ਼ ਜਦੋਂ ਹੁੰਦੀ ਹੈ, ਜਦੋਂ ਲਗਾਤਾਰ ਮੀਂਹ ਪੈਂਦਾ ਹੈ ਤੇ ਸੜਕਾਂ ਤੇ ਪਾਣੀ ਖੜਾ ਹੋ ਜਾਂਦਾ ਤੇ ਇਸ ਦੇ ਨਾਲ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਪਰੇਸ਼ਾਨੀ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਤੇ ਜਿਹੜੇ ਵਿਦਿਆਰਥੀ ਆ ਉਹਨਾਂ ਨੂੰ ਸਕੂਲ ਜਾਣ ਦੇ ਵਿੱਚ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇਸੇ ਤਰ੍ਹਾਂ ਹੀ ਹੁਣ ਮੌਸਮ ਵਿਭਾਗ ਦੇ ਵੱਲੋਂ ਇਸ ਦਾ Alert ਵੀ ਜਾਰੀ ਕਰ ਦਿੱਤਾ ਗਿਆ ਕਿ ਭਾਰੀ ਮੀਂਹ ਜਿਹੜਾ Punjab ਦੀਆਂ ਕਈ ਥਾਵਾਂ ਤੇ ਪਵੇਗਾ।